ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਆ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਦੋ ਵਹਿੜਾਂ ਸੇਲ ਕਰਨੀਆਂ, ਦੋਵੇਂ ਤਾਜ਼ੀਆਂ ਸੂਈਆਂ। ਸਭ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਕਿਸੇ ਨੇ ਵੀਡੀਓ ਤੇ ਪਸ਼ੂ ਖਰੀਦਣਾ, ਆਪਣੀ ਦੋ ਟਾਈਮ ਦੀ ਚਵਾਈ ਕਰ ਲਿਆ ਕਰੋ ਸੂਏ ਸਵਾਏ ਡੰਗਰ ਦੀ, ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਕਰ ਲਿਆ ਕਰੋ, ਥਣ ਟਿੱਪ ਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਜੀ, ਵਧੀਆ, ਕਿਰਪਾ।
ਤੇ ਕਿੱਦਾਂ ਜਿਹੜਾ ਨਗੀਨਾ ਪਾਇਆ?
ਉਹ ਵਿਕ ਗਿਆ ਭਾਜੀ, ਫੋਨ ਬੜੇ ਆਏ।
ਕਿੱਥੇ ਘਲਾਤਾ ਜੀ?
ਉਹ ਚਲ ਗਿਆ ਗੁਰਦਾਸਪੁਰ ਏਰੀਏ 'ਚ।
ਠੀਕ ਹੈ ਜੀ।
ਹਾਂਜੀ।
ਸਹੀ ਹੈ।
ਉਹਨਾਂ ਨੇ ਚਵਾਈ ਵੀ ਨਹੀਂ ਕੀਤੀ ਵੀਰ ਨੇ।
ਠੀਕ ਆ।
ਉਹ ਆਪਣੇ ਯਕੀਨ ਤੇ ਲੈ ਗਏ ਲੱਦ ਕੇ।
ਤੇ ਅੱਜ ਫਿਰ ਦੋ ਕਰਨੀਆਂ ਸੇਲ?
ਅੱਜ ਦੋ ਆ ਭਾਜੀ, ਦੋਵੇਂ ਚੰਗੀਆਂ।
ਦੋਵੇਂ ਤਾਜ਼ੀਆਂ ਸੂਈਆਂ?
ਬਿਲਕੁਲ ਵੀਰੇ, ਬਿਲਕੁਲ।
ਠੀਕ ਹੈ ਜੀ, ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਭਾਜੀ ਪਿੰਡ ਖਡੂਰ ਸਾਹਿਬ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਖਡੂਰ ਸਾਹਿਬ ਤੇ ਨਾਮ ਮੇਰਾ ਅਰਸ਼ਦੀਪ ਸਿੰਘ।
ਠੀਕ ਹੈ।
ਫੋਨ ਨੰਬਰ 8198023354।
ਠੀਕ ਹੈ ਜੀ।
ਹਾਂਜੀ।
ਆਪਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਆ ਜਿਹੜੀ ਵਹਿੜ ਆ, ਇਹ ਤੋਂ ਸ਼ੁਰੂਆਤ ਕਰਾਂਗੇ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਪਹਿਲੇ ਸੂਏ, 6 ਦੰਦ।
6 ਦੰਦ ਦਾ ਮੂੰਹ ਤੋਂ?
ਹਾਂਜੀ।
ਠੀਕ ਹੈ ਜੀ। ਆਹ ਵੇਖੋ ਜੀ, ਥਣ ਥੁਣ ਚੈੱਕ ਕਰੋ ਜੀ ਇਹਦਾ। ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਮੂੰਹ ਤੋਂ 6 ਦੰਦ ਆ ਵਹਿੜ, ਫੇਸ ਕੁਆਲਿਟੀ ਚੰਗੀ। ਪਿੱਛੇ ਬੱਚਾ ਕੀ ਆ ਗਿਆ ਜੀ?
ਵੱਛਾ ਵੀਰੇ।
ਵੱਛਾ ਆ ਗਿਆ ਪਿੱਛੇ। ਠੀਕ ਹੈ ਜੀ, ਕੱਦ ਕਾਠ ਚੈੱਕ ਕਰ ਲਓ ਵਹਿੜ ਦਾ ਤੇ ਹਵਾਨਾ ਵੀ ਬੜਾ ਸੋਹਣਾ ਵਾ। ਕਿੰਨੇ ਦਿਨ ਹੋ ਗਏ ਭਾਈ ਸੂਈ ਨੂੰ?
ਇਹਨੂੰ ਭਾਜੀ ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਜਿੱਥੋਂ ਆਪਾਂ ਲਿਆਂਦੀ ਉਹ ਕਹਿੰਦੇ 4 ਦਿਨ ਹੋਏ ਆ, 4 ਦਿਨ ਆਪਣੇ ਕੋਲ ਆਈ ਨੂੰ ਹੋ ਗਏ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਇਸ ਟਾਈਮ ਤੇ ਕਿੰਨਾ ਦੁੱਧ ਇਹਦੇ ਕੋਲ?
ਇਸ ਟਾਈਮ ਇਹਦੇ ਕੋਲ ਭਾਜੀ ਪੱਕਾ ਜਿਹੜਾ ਆਪਾਂ ਮਿਣ ਲੈਣਾ ਉਹ 14 ਕਿਲੋ ਆ।
14 ਕਿਲੋ ਦੁੱਧ।
ਭਾਵੇਂ 15 ਕਹੀਏ, 16 ਕਹੀ ਜਾਈਏ, 14 ਕਿਲੋ ਆਪਾਂ ਮਨਾ ਦਾਂਗੇ।
14 ਕਿਲੋ ਤਿਆਰ ਆ ਗਏ।
ਹਾਂ, ਪੂਰਾ ਕੰਡੇ ਵਾਲਾ।
ਠੀਕ ਹੈ ਜੀ, ਇਹਨੂੰ ਤੋਰ ਦਿਓ ਖੋਲ ਕੇ ਵੀਰ ਜੀ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਵਹਿੜ ਦਾ। ਬਾਕੀ ਕਿਸੇ ਵੀਰ ਨੇ ਵੀ ਆਪਣੇ ਫੋਨ ਦੇ ਵਿੱਚ ਵੀਡੀਓ ਵੇਖਣੀ ਆ ਜਦੋਂ, ਫੋਨ ਦੀ ਸਕਰੀਨ ਨੂੰ ਵੱਡੀ ਕਰਕੇ ਵੇਖਣਾ, ਤਾਂ ਜੋ ਪਸ਼ੂ ਦਾ ਕੱਦ ਕਾਠ ਪਤਾ ਲੱਗ ਜੇ। ਜ਼ੂਮ ਆਪਾਂ ਕਦੇ ਕੀਤਾ ਨਹੀਂ, ਨਾ ਹੀ ਆਪਾਂ ਕਦੇ ਡੰਗਰ ਦਾ ਰੰਗ ਬਦਲ ਕੇ ਦਿਖਾਇਆ ਜੀ। ਜਿੱਦਾਂ ਦਾ ਪਸ਼ੂ ਹੁੰਦਾ ਉਦਾਂ ਦਾ ਦਿਖਾਉਂਦੇ ਆ। ਆਹ ਵੇਖੋ, ਕੱਦ ਕਾਠ ਚੈੱਕ ਕਰ ਲਓ ਇਹਦਾ। ਆਹ ਵੇਖੋ ਜੀ, ਹਵਾਨਾ ਬਹੁਤ ਸੋਹਣਾ, ਕੰਪੈਕਟ ਅਡਰ ਵਾਲੀ ਆ। ਆਹ ਵੇਖੋ, ਥਣ ਪੂਰਾ ਗਾਜਰ ਥਣ ਲੱਗਾ, ਮੁੱਠੀ ਦੀ ਚਵਾਈ ਵਾਲਾ।
ਹੋਰ ਵੇਖੋ ਭਾਜੀ, ਤੁਰਦੀ ਗੁੱਗੂ ਗਿੱਲ ਵਾਂਗੂ ਕਿ ਨਹੀਂ?
ਮੈਂ ਕਹਿੰਦਾ ਵੀ ਗੱਗੂ ਗਿੱਲ ਵਾਂਗੂ ਕਹਿੰਦਾ ਝੂਮ ਝੂਮ ਕੇ ਤੁਰਦਾ ਨਾ ਜਿੱਦਾਂ ਗੱਗੂ ਗਿੱਲ, ਉਦਾਂ ਤੁਰਦੀ ਆ। ਆਹ ਵੇਖੋ ਜੀ, ਚੈੱਕ ਕਰੋ ਕੁਆਲਿਟੀ, ਬਾਕੀ ਪੂਰੀ ਐ ਸੋਹਣੀ ਸੁਨੱਖੀ ਆ। ਤੇ ਇਹਨਾਂ ਦੀ ਜਿਹੜੀ ਆ ਨਾ, ਹੁਣ ਜਿਹੜਾ ਟਾਈਮ ਆਉਣ ਡਿਆ ਗਰਮੀਆਂ ਦਾ ਮੌਸਮ ਆ, ਗਰਮੀਆਂ ਦੇ ਮੌਸਮ ਦੇ ਵਿੱਚ ਇਹਨਾਂ ਵਹਿੜਾਂ ਨੇ ਕਾਢ ਕੱਢਣੀ ਆ, ਇਹਨਾਂ ਨੂੰ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਗੀ।
ਕੈਮਰੇ ਤੋਂ ਡਰਦੀ ਥੋੜਾ ਜਿਹਾ।
ਲੈ ਜਾਓ ਭਾਜੀ, ਲੈ ਜਾਓ। ਆਹ ਵੇਖੋ।
ਬਸ ਪੁੱਤ।
ਕੈਮਰੇ ਤੋਂ ਬੰਦੇ ਡਰੀ ਜਾਂਦੇ, ਇਹ ਤਾਂ ਜਾਨਵਰ ਆ। ਜਾਨਵਰ ਬੰਦੇ ਤੋਂ ਡਰਦਾ, ਇਹਨੂੰ ਕੈਮਰੇ ਦਾ ਕੀ ਪਤਾ ਵਿਚਾਰੇ ਨੂੰ।
ਇਹ ਆ ਕਿ ਗਾਂ ਵੀ ਵਾਧੇ ਦੀ ਆ, ਜਿਹੜਾ ਵੀਰ ਲੈ ਜਾਊਗਾ ਚਾਰ ਸੂਏ ਪੀ ਕੇ ਵੀ ਫੇਰ ਇਦਾਂ ਦੀ ਰਹਿਣਾ, ਇਹਨੇ ਘਟਣਾ ਨਹੀਂਗਾ। ਠੀਕ ਆ। ਤੇ ਦੁੱਧ ਭਾਜੀ ਕਿੰਨਾ ਵਾਧੂਗੀ ਥੋੜਾ ਬਹੁਤਾ ਕਿ ਨਹੀਂ?
ਦੁੱਧੋਂ ਭਾਜੀ ਵੇਖੋ, ਜੇ ਤੇ ਕੋਈ ਚੰਗੀ ਸੇਵਾ ਕਰੇ।
ਹਾਂਜੀ।
ਦੁੱਧੋਂ ਵਧੂਗੀ, ਚਲੋ ਜ਼ਿਆਦਾ ਨਹੀਂ, ਇਹਨੂੰ 15-16 ਕਿਲੋ ਦੁੱਧ ਤੇ ਕਰਨਾ ਚਾਹੀਦਾ।
ਹਾਂਜੀ।
ਆਪਾਂ ਜ਼ਿਆਦਾ ਨਹੀਂ ਕਵਾਂਗੇ 17-18, ਉਹ ਫਾਇਦਾ ਨਹੀਂ ਉਸ ਚੀਜ਼ ਦਾ ਕੋਈ।
ਜੀ।
ਕਿਲੋ ਵਾਜੇ, 2 ਕਿਲੋ ਵਾਜੇ, 15-16 ਕਿਲੋ ਦੁੱਧ ਇਹਨੂੰ, ਮਤਲਬ ਬਹੁਤ ਜ਼ਿਆਦਾ ਵੀ ਨਹੀਂ ਤੇ ਥੋੜਾ ਵੀ ਨਹੀਂ ਆ।
ਮਾੜਾ ਜਿਹਾ ਲਾਗੇ ਖਲੋ ਜਾਓ ਇੱਕ ਨਾ, ਕੱਦ ਕਾਠ ਦਾ ਪਤਾ ਲੱਗ ਜੂਗਾ ਵੈੜ ਦਾ, ਕੱਦ ਕੋਈ ਛੋਟਾ ਨਹੀਂ ਆ, ਵੇਖ ਲਓ ਇੱਕ ਵਾਰ ਫੇਰ ਚੈੱਕ ਕਰ ਲਓ। ਤੇ ਦੁੱਧ ਇਸ ਟਾਈਮ ਤੇ 14 ਲੀਟਰ ਇਹਦੇ ਕੋਲ ਰੈਡੀ ਆ।
ਹਾਂਜੀ।
ਜਿਹੜਾ ਤੁਹਾਡੇ ਘਰ ਤਿਆਰ ਆ, ਆਪਾਂ ਤੇ ਉਹ ਦੱਸਣਾ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਬਾਕੀ ਅਗਲਾ ਵੰਡ ਪਾਊਗਾ, ਜੋ ਵੀ ਫੀਡ ਪਾਊਗਾ।
ਭਾਜੀ, ਗਲਾਸੀ ਖੰਡ ਇੱਧਰ ਉੱਧਰ ਹੋ ਜੇ ਤਾਂ ਆਪਾਂ ਕਹਿ ਨਹੀਂ ਸਕਦੇ, ਸਹੁੰ ਨਹੀਂ ਖਾਂਦੇ। ਤੇ ਉਦਾਂ ਇਹ ਨਹੀਂ ਆ ਵੀ ਆਪਾਂ 14 ਦੱਸਿਆ ਤੇ 12 ਹੋਊਗਾ।
ਅੱਛਾ।
ਉਹ ਕੰਮ ਨਹੀਂ ਹੈਗਾ।
ਰੱਸੀ ਪਾ ਕੇ ਚੋਂਦੇ?
ਰੱਸੀ ਪਾ ਕੇ ਭਾਜੀ ਚੋਂਦੇ ਆ, ਜਿਨ੍ਹਾਂ ਦੇ ਘਰੋਂ ਆਪਾਂ ਲਿਆਂਦੀ, ਉਹ ਕਹਿੰਦੇ ਅਸੀਂ ਦੋਵੇਂ ਟਾਈਮ ਦੋਵੇਂ ਬੰਨੇ ਬਹਿ ਕੇ ਚੋਂਦੇ ਇਹਨੂੰ।
ਅੱਛਾ।
ਪਰ ਆਪਾਂ ਨਹੀਂ ਚੋਈ, ਆਪਾਂ ਤੇ ਇੱਕੇ ਬੰਨੇ ਬਹਿ ਕੇ, ਉਦਾਂ ਉਹਨਾਂ ਨੇ ਕਿਹਾ ਵੀ ਅਸੀਂ ਦੋਵੇਂ ਬੰਨੇ ਬਹਿ ਕੇ ਚੋ ਲੈਂਦੇ ਆ।
ਠੀਕ ਆ।
ਅੱਜ ਵੈਸੇ ਮੈਂ ਮੀਂਹ ਦਾ ਕਰਕੇ ਲਿਬੜੀਆਂ, ਨਵਾਈਆਂ ਨੁਵਾਈਆਂ ਵਾ, ਕੋਈ ਲੱਤ ਛੱਡ ਵਾਲੀ ਗੱਲ ਨਹੀਂ ਆ, ਵੱਛੀ ਠੰਡੀ ਆ। ਤੇ ਦੋਵੇਂ ਟਾਈਮ ਹੀ ਜਦੋਂ ਚਵਾਈ ਦਾ ਟਾਈਮ ਹੋਊਗਾ, ਆਪ ਆਵਾਜ਼ਾਂ ਮਾਰੂਗੀ ਵੈੜ।
ਠੀਕ ਹੈ ਜੀ।
ਹਾਂ।
ਤੇ ਦੱਸੋ ਫੇਰ ਕਿੰਨੇ ਕੁ ਦੀ ਦੇਣੀ ਆ?
ਮੁੱਲ ਵੇਖੋ ਭਾਜੀ, ਜਿੱਦਾਂ ਥਣ ਥੁਣ ਲੱਗਾ, ਮੈਂ ਤਾਂ 52,000 ਰੁਪਇਆ ਕਰ ਦਈਏ।
ਨਹੀਂ, ਇੰਨਾ ਧੱਕਾ ਨਾ ਕਰੋ ਤੁਸੀਂ, 52,000 ਨਾ ਮੁੱਲ ਕਰੋ।
ਪਤਾ ਗੱਲ ਕੀ ਭਾਜੀ, ਕਈ ਮੇਰੇ ਵੀਰ ਭਰਾ ਕੀ ਕਰਦੇ ਆ ਵੀ ਉਹ ਕੱਲਾ ਮੁੱਲ ਹੀ ਵੇਖ ਲੈਂਦੇ ਵੀ ਮੁੱਲ ਜ਼ਿਆਦਾ ਕੀਤਾ ਵਾ।
ਹਾਂਜੀ।
ਤੇ ਕਈ ਮੇਰੇ ਵੀਰ ਜਿਨ੍ਹਾਂ ਨੇ ਕੰਮ ਇਹੋ ਜਿਹਾ ਛੋਹਿਆ ਵਾ ਵੀ ਮੁੱਲ ਥੋੜਾ ਕਰਨਾ ਵਾ, ਹਾਂ, ਤੇ ਪਿੱਛੇ ਬੱਚਾ ਲਾ ਦੇਣਾ ਵਾ।
ਠੀਕ ਆ।
ਆਪਣੇ ਕੋਲ ਕੰਮ ਨਹੀਂ ਹੈਗਾ। ਜੀ। ਅਗਲੇ ਕੋਲ ਪੈਸੇ ਲੈਣੇ ਭਾਜੀ, ਉਦਾਂ 2000 ਮੰਗ ਕੇ ਵੱਧ ਲੈ ਲਓ।
ਭਾਜੀ, ਚੈਨਲ ਵਾਲੇ ਇਹ ਗੱਲਾਂ ਕੱਟ ਦਿੰਦੇ ਜਿਹੜੀਆਂ ਤੁਸੀਂ ਬੋਲਦੇ ਜੇ।
ਮੈਂ ਆਂਹਦਾ ਕੱਟਣ ਦਾ ਫਾਇਦਾ ਹੀ ਕੋਈ ਨਹੀਂ ਆ। ਮੈਂ ਤੇ ਆਂਹਦਾ ਜਿਹੜਾ ਚੈਨਲ ਵਾਲਾ ਬੱਚੇ ਲਾਏ ਦੀ ਵੀਡੀਓ ਬਣਾਉਂਦਾ, ਉਹ ਵੀ ਨਾਲ ਗੁਨਾਹਗਾਰ ਵਾ। ਉਹ ਓਨਾ ਹੀ ਪਾਪ ਉਹਨੂੰ ਲੱਗਣਾ ਜਿਹਨੇ ਬੱਚਾ ਲਾਇਆ ਤੇ ਓਨਾ ਹੀ ਚੈਨਲ ਵਾਲੇ ਨੂੰ ਲੱਗਣਾ। ਜੇ ਉਹਨੇ
ਤੇ ਭਾਜੀ, ਜੇ ਹੁਣ ਮੰਨ ਕੇ ਚੱਲੋ ਅਸੀਂ ਗਏ, ਸਾਨੂੰ ਪਤਾ ਹੀ ਨਾ ਹੋਊਗਾ ਤੇ ਜੇ ਅਗਲਾ ਗਲਤ ਕਰ ਦੂ, ਕੀ ਕਰ ਲਾਂਗੇ ਅਸੀਂ?
ਜੇ ਤੇ ਨਹੀਂ ਪਤਾ, ਫੇਰ ਤੇ ਚਲੋ ਕੋਈ ਗੱਲ ਨਹੀਂ, ਤੇ ਜੇ ਪਤਾ ਜਾਣ ਬੁੱਝ ਕੇ ਅਗਲਾ ਬਣਾਉਂਦਾ।
ਹੁਣ ਕਈ ਵੀਰ ਏਦਾਂ ਦੇ ਹੁੰਦੇ, ਵੀਡੀਓ ਪਾ ਦਈਦੀ ਅਗਲੇ ਦੀ, ਡੰਗਰ ਦਾ ਮੁੱਲ ਹੀ ਉਹ 20,000 ਵਾਲੇ ਦਾ 50,000 ਕਰ ਦਿੰਦਾ, ਅਗਲੇ ਵਿਕਦਾ ਨਹੀਂ, ਸਾਨੂੰ ਉਲਾਂਭਾ ਦੇ ਦਿੰਦੇ, ਡੰਗਰ ਨਹੀਂ ਵਿਕਿਆ।
ਭਾਜੀ, ਸੱਜਰ ਸੂਈ ਗਾਂ ਡੱਬੇ ਰੰਗ ਦੀ।
ਹਾਂ। ਅੱਛਾ।
ਉਹਨੇ ਬੰਦੇ ਨੇ ਮੁੱਲ ਕੀਤਾ 22,000 ਰੁਪਈਆ।
ਅੱਛਾ।
ਦੁੱਧ ਮੇਰੇ ਹਿਸਾਬ ਨਾਲ ਕੋਈ 9 ਤੋਂ 10 ਕਿਲੋ ਦੱਸਿਆ। ਤੇ 22 ਤੋਂ ਆਂਹਦਾ ਵੀ ਮੈਂ 17,000 ਦੀ ਦੇ ਦੂੰ।
ਠੀਕ ਆ।
ਮਾਣ ਤਾਣ ਕਰ ਦੂੰ।
ਠੀਕ ਆ।
ਸਾਡੇ ਕੋਲ ਤੇ ਨਹੀਂ ਆਉਂਦੀਆਂ ਇਹੋ ਜਿਹੀਆਂ 17,000 ਵਾਲੀਆਂ, ਤੇ ਨਾ ਮਿਲਣੀਆਂ ਹੀ ਆ। ਉਦਾਂ ਬੱਚਾ ਬੁੱਚਾ ਚੁੱਕ ਕੇ ਲਾ ਦਈਏ, ਲੋਕੀ ਵੱਛੀਆਂ ਲਈ ਜਾਂਦੇ, ਮੁੱਲ ਵੱਛੀਆਂ ਲੈ ਲੈ ਲਾਈ ਜਾਂਦੇ ਆ।
ਦੱਸੋ ਮੁੱਲ 52,000 ਚੋਂ ਕਿੰਨਾ ਛੋੜ ਕਰਨੀ? 52,000 ਬਹੁਤ ਜ਼ਿਆਦਾ ਭਾਜੀ, ਮੈਂ ਤਾਂ ਕਹਿੰਦਾ 48 ਦੀ ਦੇ ਦਿਓ।
ਭਾਜੀ, ਵੱਛੀ ਚੰਗੀ ਆ, ਮੈਂ ਆਂਹਦਾ ਵੀ ਜੇ ਕੋਈ ਚਾਰ ਸੂਏ ਚੋ ਲੂਗਾ ਨਾ, ਤੇ ਫੇਰ ਓਨੇ ਦੀ ਰਹਿਣੀ ਆ।
ਹੈ ਤਾਂ ਓਨੇ ਦੀ ਆ। ਹੁਣ ਮੇਰੀ ਗੱਲ ਸੁਣੋ, ਤੁਸੀਂ ਹਿਸਾਬ ਨਾਲ ਲਿਆਂਦੀ, ਹਿਸਾਬ ਨਾਲ ਦੋ, ਥੋੜਾ ਰੱਖੋ ਆਪਣਾ ਜਲ ਪਾਣੀ।
ਵੇਖੋ ਭਾਜੀ, ਜਦੋਂ ਹਾਂ, ਬਿਲਕੁਲ, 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 ਕੋਈ ਗੱਲ ਨਹੀਂ।
ਇਹ ਆਈਏ।
ਮੁੱਲ ਵੇਖ ਲਓ ਵੀ
ਮੈਂ ਕਹਿੰਦਾ 48 ਦੀ ਦੇ ਦਿਓ ਪਰਾਂ।
ਜਾਣ ਦੋ 48 ਦੀ ਫਿਰ।
ਉਹ ਚੋਂ ਕਿੰਨਾ ਛੋੜ ਕਰੋਗੇ?
ਉਹ ਚੋਂ 1000 ਛੱਡ ਦਈਏ, 47 ਦੀ ਦੇ ਦਈਏ।
ਮੌਕੇ ਤੇ ਜੇ ਕੋਈ
ਮੌਕੇ ਤੇ ਭਾਜੀ ਛੋੜ ਛੱਪਾ ਚਲੋ ਕਰਾਂਗੇ, ਦੂਰ ਨੇੜੋਂ ਵੀਰ ਚਲੋ ਆਇਆ, ਕਰਨਾ ਪੈਂਦਾ ਕਿਰਾਏ ਭਾੜੇ ਦਾ।
ਅਸੀਂ ਛੋੜ ਉੱਥੇ ਹੀ ਕਰਾਉਨੇ ਜਿੱਥੇ ਪਿਆਰ ਪ੍ਰੇਮ ਹੁੰਦਾ ਵਾ, ਉਹ ਵੀਰ ਨੂੰ ਕਹਿ ਦਈਦਾ ਵਾ ਵੀ ਘੱਟ ਕਰ ਲਾ।
ਭਾਜੀ, ਪਰ ਕਈ ਲੋਕ 7-7, 8-8 ਹਜ਼ਾਰ ਮੇਰੇ ਵੀਰ ਭਰਾ ਡਾਉਂਦੇ, ਉਹ ਕੰਮ ਨਹੀਂ। ਠੀਕ ਆ। ਆਪਾਂ ਵੀਡੀਓ ਦੇ ਵਿੱਚ ਮੁੱਲ ਹੀ ਓਨਾ ਕੁ ਪਾਈਦਾ।
ਬਾਕੀ ਜਿਹੜੇ ਹਿਸਾਬ ਨਾਲ ਦੁੱਧ ਦੱਸਿਆ ਤੁਸੀਂ, ਇੰਨਾ ਕੁ ਮੁੱਲ ਜਾਇਜ਼ ਆ।
ਜਾਇਜ਼ ਆ ਭਾਜੀ, ਕਿਉਂ ਮਾਰਕੀਟ ਭਾਜੀ ਹੁਣ ਉੱਚਾ ਕੰਮ।
ਬਿਲਕੁਲ।
ਸਾਫ ਸੁਥਰਾ ਮਾਲ।
ਤੇ ਬਾਕੀ ਇਹ ਜਿਹੜੀਆਂ ਵਹਿੜਾਂ ਵਾ, ਇਹਨਾਂ ਦੀ ਫੈਟ ਵੀ ਚੰਗੀ ਆਉਂਦੀ ਆ।
ਹਾਂਜੀ।
ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ ਵਾ।
ਬਿਲਕੁਲ, ਬਿਲਕੁਲ।
ਤੇ ਫੋਨ ਕਰ ਲਿਓ, 47,000 ਚੋਂ ਮਾਣ ਤਾਣ ਹੋ ਜਾਊਗਾ ਨਾ?
ਹੋ ਜੂ, ਹੋ ਜੂ ਭਾਜੀ।
ਕੋਈ ਫਿਕਸ ਨਹੀਂਗਾ ਅਜੇ ਵੀ।
ਨਹੀਂ ਫਿਕਸ।
ਫੋਨ ਜ਼ਰੂਰ ਲਾ ਲਿਓ, ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ।
ਬਾਕੀ ਫਿਕਸ ਜੇ ਹਵਾਨਾ ਸਾਰਾ ਹੀ ਇਹਦਾ ਕੋਈ।
ਆ ਫਿਕਸ ਅਡਰ ਵਾਲੀ ਆ ਜੀ।
ਕੋਈ ਟੁੱਟਵਾਂ ਹਵਾਨਾ ਨਹੀਂ।
ਟੁੱਟਵਾਂ ਨਹੀਂਗਾ। ਬਾਕੀ ਥਣ ਪੂਰਾ ਐ ਗਾਜਰਾਂ ਨੂੰ ਸਿੱਧਾ ਲੱਗਾ ਜੀ, ਜਿੱਦਾਂ ਗਾਜਰਾਂ ਨਹੀਂ ਹੁੰਦੀਆਂ, ਉਦਾਂ ਥਣ ਲੱਗਾ, ਗੁਲਾਬੀ ਥਣ ਆ ਇਹਦੇ। ਆ ਦੂਜੀ ਜਿਹੜੀ ਵਹਿੜ ਆ, ਇਹਦੇ ਕੋਲ ਕੀ ਆ, ਵੱਛੀ?
ਇਹ ਕੋਲ ਭਾਜੀ ਵੱਛੀ ਆ।
ਆ ਵੇਖੋ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਭਾਜੀ ਘਰ ਵਾਲਿਆਂ ਦੇ ਕਿਹਾ ਦੂਜਾ ਸੂਆ ਵਾ।
ਅੱਛਾ ਜੀ।
ਆਪਾਂ ਨਹੀਂ ਸਹੁੰ ਖਾਂਦੇ, ਪਤਾ ਨਹੀਂ ਵੀ ਦੂਜਾ ਹੋਵੇ ਕਿ ਤੀਜਾ ਹੋਵੇ।
ਠੀਕ ਆ।
ਇਹ ਗੱਲ ਦਾ ਆਪਾਂ ਨੂੰ ਪਤਾ ਨਹੀਂ ਆ।
ਜੀ।
ਕਿਉਂਕਿ ਕਈ ਲੋਕ ਝੂਠ ਹੀ ਮਾਰ ਦਿੰਦੇ ਆ।
ਠੀਕ ਆ।
ਪਰ ਆਈ ਥੋੜੇ ਜਿਹੇ ਭੁੱਖੇ ਘਰੋਂ ਜੇ।
ਠੀਕ ਆ।
ਰੋੜਿਆਂ ਤੇ ਬੰਨ੍ਹੀ ਸੀ ਉਹਨਾਂ ਨੇ।
ਅੱਛਾ ਜੀ।
ਆਹ ਤੇ ਗੋਹਾ ਇਹਦਾ ਅੱਜ ਮੈਂ ਲਾਇਆ, ਇੰਨਾ ਗੋਹਾ ਲੱਗਾ ਸੀ ਕੋਈ ਹਿਸਾਬ ਨਹੀਂ।
ਇਹਦੇ ਕੋਲ ਦੁੱਧ ਕਿੰਨਾ ਇਸ ਟਾਈਮ?
ਦੁੱਧ ਇਹਦੇ ਕੋਲ ਭਾਜੀ ਇਸ ਵੇਲੇ 10.5 ਤੋਂ 11 ਕਿਲੋ ਹੋਊਗਾ। ਕਿਉਂਕਿ ਇਹ ਵੱਛੀ ਆਪਾਂ ਲਿਆਂਦੀ 9, 9.5 ਕਿਲੋ ਚੋ ਕੇ।
ਹਾਂ।
ਪਰਸੋਂ ਹੀ ਆਈ ਆ, ਹੁਣ ਵੱਛੀ ਵਧੀ ਜਾਣ ਡਈ ਆ, 10 ਤੋਂ ਬਾਹਰ ਹੋਊਗਾ।
ਠੀਕ ਹੈ ਜੀ।
10.5 ਹੋ ਜੇ, 11 ਹੋ ਜੇ। ਤੇ ਇਹਦਾ ਮਿਲਕ ਵੇਨ ਵੇਖੋ ਕਿੱਡੀ ਮੋਟੀ ਲੱਗੀ ਆ।
ਆਹ ਵੇਖੋ ਜੀ, ਥਣਾਂ ਵਾਲੀ ਜਿਹੜੀ ਆ ਥਣ ਚੈੱਕ ਕਰ ਲਓ ਤੇ ਆਹ ਵੇਖੋ ਜੀ, ਪੈਪ ਕਿੱਡੀ ਮੋਟੀ ਲੱਗੀ ਆ ਤੇ ਥਣਾਂ ਦੀ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਬੜੀ ਸੋਹਣੀ ਆ। ਹਵਾਨਾ ਇਹਦਾ ਵੀ ਵੇਖ ਲਓ ਜੀ। ਆਹ ਵੇਖੋ ਜੀ।
ਜਿੱਦਾਂ ਮਰਜ਼ੀ ਬਹਿ ਜਾਓ।
ਆਹ ਵੇਖੋ ਜੀ, ਪੂਰਾ ਸੋਹਣਾ ਵਾ ਹਵਾਨਾ ਇਹਦਾ, ਵੇਖ ਸਕਦੇ ਆ ਜੀ। ਠੀਕ ਆ, ਤੋਰ ਦਿਓ ਵੀਰ ਜੀ ਇਹਨੂੰ। ਆਹ ਵੇਖੋ ਜੀ, ਇਹ ਵੀ ਸੋਹਣੀ ਆ ਵੈੜ, ਤੀਜਾ ਸੂਆ ਹੋਊਗਾ, ਤੀਜਾ ਮੰਨ ਲਏ ਕੋਈ ਆਪਣੀ ਸਮਝ ਨਾਲ, ਜਿਵੇਂ ਮੰਨਣਾ ਮੰਨ ਲਓ ਜੀ। ਆਪਾਂ ਨੂੰ ਦੱਸਤਾ ਵੀਰ ਨੇ ਵੀ ਤੀਜਾ ਹੋ ਸਕਦਾ ਵਾ, ਤੇ ਬਾਕੀ ਤੁਸੀਂ ਵੀ ਆਪਣੀ ਸਮਝ ਨਾਲ ਵੇਖ ਲਓ। ਦੁੱਧ ਇਸ ਟਾਈਮ ਤੇ 11 ਕਿਲੋ ਤੋਂ ਬਾਹਰ ਦੱਸਦਾ ਵੀਰ, ਤੇ ਬਾਕੀ ਇਹਦੀ ਵੀ ਫੈਟ ਚੰਗੀ ਆਉਂਦੀ ਆ, ਸੋਹਣੀ ਆ ਵੈੜ, ਥਣ ਥੁਣ ਦੀ ਕੁਆਲਿਟੀ ਚੰਗੀ ਇਹਦੀ ਵੀ। ਪਿੱਛੇ ਇਹਦੇ ਵੱਛੀ ਆ ਜੀ, ਇੱਕ ਨਹੀਂ ਵੀਰ ਨੇ ਦੋ ਵੈੜਾਂ ਦੇਣੀਆਂ। ਇਹ ਵੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਇਹਦੀ, ਬਾਕੀ ਹਵਾਨਾ ਵੀ ਬਹੁਤ ਸੋਹਣਾ। ਲੈ ਜਾਓ ਭਾਜੀ।
ਦੁੱਧ ਭਾਜੀ ਵੱਛੀ 13-14 ਕਿਲੋ ਕਰ ਜੂਗੀ।
ਠੀਕ ਆ।
ਤੇ ਉਦਾਂ ਤੇ ਭਾਵੇਂ 2 ਦਿਨ ਸਾਂਭ ਕੇ ਵੇਚਦੇ, ਮੈਂ ਕਿਹਾ ਚੱਲ ਹੁਣ ਵੀਡੀਓ ਪਾਉਣੀ ਆ।
ਠੀਕ ਆ।
ਤੇ ਦੁੱਧ 13-14 ਕਿਲੋ ਤੇ ਖਲੋਊਗੀ, ਉਹਨਾਂ ਨੇ ਜ਼ਿਆਦਾ ਹੀ ਭੁੱਖੀ ਮਰੀ।
ਠੀਕ ਆ ਜੀ, ਠੀਕ ਆ। ਲੈ ਜਾਓ ਜੀ, ਲੈ ਜਾਓ। ਬਾਕੀ ਹਵਾਨਾ ਇਹਦਾ ਵੀ ਚੈੱਕ ਕਰ ਸਕਦੇ ਆ, ਬੜਾ ਸੋਹਣਾ ਵਾ।
ਆਹ ਵੇਖੋ ਜੀ, ਇਸ ਟਾਈਮ ਤੇ ਫਿਰ 11 ਕਿਲੋ ਦੁੱਧ ਤਿਆਰ ਆ ਜੀ।
10.5, 11 ਕਿਲੋ ਭਾਜੀ ਹੋਊ, 10 ਤੋਂ ਬਾਹਰ ਹੋਊਗਾ।
10 ਤੋਂ ਬਾਹਰ ਹੀ ਆ।
ਕੋਈ ਵੀਰ ਮਿਲ ਲੇ।
ਆਪਾਂ ਓਨਾ ਹੀ ਦੱਸਣਾ ਵਾ ਜਿਹੜਾ ਤੁਹਾਡੇ ਘਰੋਂ ਚੋ ਕੇ ਲੈ ਜੇ ਅਗਲਾ।
ਵੱਛੀ 13-14 ਕਿਲੋ ਤੇ ਵੀ ਖਲੋਊਗੀ ਜਾ ਕੇ।
ਠੀਕ ਆ।
ਅਗਲਿਆਂ ਸਾਂਭੀ ਨਹੀਂ ਆ, ਰੋੜਿਆਂ ਤੇ ਬੰਨ੍ਹੀ ਸੀ। ਹਾਂਜੀ। ਤੇ ਆ ਚਲੋ ਆਪਾਂ ਆਣ ਕੇ ਗੋਹਾ ਲਾਹਿਆ, ਇਹਦੇ ਨਾਲੋਂ ਤਾਂ ਗੋਹਾ ਹੀ ਬੜਾ ਲੱਥਾ ਵਾ। ਬਾਕੀ ਠੰਡੀ ਆ, ਰੱਸੀ ਰੁੱਸੀ ਪਾਉਣ ਦੀ ਇਹਨੂੰ ਕੋਈ ਲੋੜ ਨਹੀਂ ਆ।
ਅੱਛਾ ਜੀ।
ਹਾਂ।
ਠੀਕ ਆ।
ਰੱਸੀ ਨਹੀਂ ਪਾਉਣੀ, ਰੱਸੀ ਤੋਂ ਬਗੈਰ ਹੀ ਚੋਣੀ ਆ।
ਠੀਕ ਆ।
ਚਲੋ ਉਦਾਂ ਜੇ ਕੋਈ ਵੀਰ ਲੈ ਜੇ ਤੇ ਜੇ ਰੱਸੀ 'ਚ ਗਜਾਲੇ ਤੇ ਵੈਸੇ ਹੈ ਤੇ ਵਧੀਆ, ਰੱਸੀ ਦਾ ਫਾਇਦਾ ਹੀ ਆ।
ਰੱਸੀ ਦਾ ਫਾਇਦਾ, ਗਾਂਹ ਮੱਖੀ ਮੱਛਰ ਆ ਜਾਣਾ ਵਾ ਤੇ ਕਈ ਨਾ।
ਉਹ ਨਹੀਂ ਪਾਉਂਦੇ ਤੇ ਨਾ ਆਪਾਂ ਹੀ ਪਾਈ ਆ।
ਠੀਕ ਆ।
ਹਾਂਜੀ।
ਸਹੀ ਆ। ਤੇ ਦੱਸੋ ਫੇਰ ਇਹਦਾ ਕਿੰਨਾ ਕਰਨਾ ਮੁੱਲ?
ਇਹਦਾ ਮੁੱਲ ਕਰ ਦਈਏ 40,000 ਰੁਪਈਆ ਕਿ ਨਹੀਂ? ਸੂਈ ਨੂੰ ਇਹਨੂੰ ਵੀ 20 ਤੋਂ ਅੰਦਰ ਹੀ ਹੋਏ ਜੀ, 17-18 ਦਿਨ ਹੋਏ ਹੋਣਗੇ।
ਸੂਈ ਨੂੰ 17-18 ਦਿਨ ਹੋ ਗਏ ਤੇ ਮੈਂ ਕਹਿੰਦਾ ਭਾਵੇਂ ਮੁੱਲ 40 ਕਰ ਲਓ ਤੇ ਭਾਵੇਂ ਕਰ ਲਓ 45।
ਹਾਂਜੀ।
ਤੇ ਜਿਹੜੇ ਲੋਕ ਵੀਡੀਓ ਵੇਂਹਦੇ ਆ ਨਾ ਆਪਣੇ ਜਿੰਨੇ ਵੀ, ਉਹ ਸਾਰੇ ਵੀਰ ਸਮਝਦਾਰ ਆ।
ਬਿਲਕੁਲ, ਬਿਲਕੁਲ।
ਉਹ ਜੱਜਮੈਂਟ ਕਰ ਲੈਂਦੇ ਆ ਵੀ ਪਹੂ ਕਿੰਨੇ ਕੁ ਦਾ ਵਾ ਤੇ ਕਿੰਨਾ ਕਿੰਨੇ ਦੁੱਧ ਦੇਣਾ ਵਾ।
ਆਪਾਂ ਭਾਜੀ ਮਾੜਾ ਪਹੂ ਤੇ ਵੇਖੋ ਲਈਦਾ ਹੀ ਨਹੀਂ ਆ। ਜੇ ਮਾੜਾ ਲੈਣਾ ਤੇ ਉਹਦੇ ਨਾਲੋਂ ਮੇਰੇ ਹਿਸਾਬ ਨਾਲ ਤੇ ਉਦਾਂ ਹੀ ਨਾ ਕਰੋ ਕੰਮ।
ਜੀ, ਜੀ।
ਵੱਛੀ ਪਹਿਲਾਂ ਲਈ ਸੀ ਇੱਕ ਉਹ, ਚਲੋ ਉਹਦਾ ਵਿਚਾਰੀ ਦੇ ਕਰਮਾਂ ਦਾ ਆਪਣੇ ਦਾਣਾ ਪਾਣੀ ਲਿਖਿਆ।
ਦੇਣੀ ਕਿੰਨੇ ਦੀ ਇਹ ਦੱਸੋ ਤੁਸੀਂ?
ਦੇ ਦਈਏ 38 ਦੀ।
38 ਚੋਂ ਛੋੜ ਕਿੰਨੀ ਕਰਨੀ ਹੈ ਦੱਸੋ?
ਦੋ ਹੀ ਜਾਣ ਦੋ।
36,000 ਦੀ?
36,000 ਦੀ।
ਉਹ ਚੋਂ ਮੌਕੇ ਤੇ ਥੋੜਾ ਬਹੁਤਾ ਹੋ ਜਾਊ।
ਜ਼ਰੂਰ ਹੋਊਗਾ।
ਇਹ ਮੁੱਲ ਬਿਲਕੁਲ ਜਾਇਜ਼ ਕੀਤਾ ਭਾਈ ਨੇ।
ਹਾਂ।
ਬਾਕੀ ਦੁੱਧ ਵੇਖ ਲਓ ਵੀ 10 ਕਿਲੋ ਤੋਂ ਬਾਹਰ ਦੱਸਿਆ ਵਾ, 36,000 ਮੁੱਲ।
ਹਾਂਜੀ।
ਉਹ ਚੋਂ ਛੋੜ ਛੱਪਾ ਹੋ ਜਾਊਗਾ।
ਛੋੜ ਛੱਪਾ ਹੋ ਜਾਊਗਾ। ਤੇ ਬਾਕੀ ਮੇਰਾ ਵੀਰ ਜਿਹੜੇ ਸਲਾਹਾਂ ਵਾਲੇ ਆ, ਮੁੱਲ ਤੇ ਹੁਣ ਆਪਾਂ ਵਿੱਚ ਹੀ ਪਾਤਾ ਵਾ।
ਜੀ।
ਤੇ ਸਲਾਹ ਆਂਹਦੇ ਵੀ ਅਸੀਂ ਸਲਾਹ ਕਰਕੇ ਦੱਸ ਦਿੰਦੇ, ਮੇਰੇ ਵੀਰ ਪਹਿਲਾਂ ਹੀ ਸਲਾਹ ਕਰ ਲੈਣ।
ਜਿਹੜਾ ਵੀਰ ਸਲਾਹ ਲਈ ਫੋਨ ਕਰੂ, ਉਹਨੂੰ ਕਹੇ ਵੀਰ ਵੀਡੀਓ ਦੋਹਰੇ ਵੇਖ।
ਦੋਹਰੇ ਵੇਖ। ਤੇ ਬਾਕੀ ਚੰਗੀਆਂ ਭਾਜੀ, ਚੰਗੀਆਂ ਕਰਕੇ ਲਿਆਂਦੀਆਂ ਵਾ। ਆਹ ਵੱਛੀ ਜਿੱਦਣ ਲਈ 100 ਕਿਲੋਮੀਟਰ ਘੁੰਮੇ ਆ, ਮਾਲ ਲੱਭਦਾ ਨਹੀਂ ਗਾੜੀ।
ਸਾਡੀ ਮਾਝੇ ਵਾਲਿਆਂ ਦੀ ਭਾਜੀ ਬੋਲ ਬਾਣੀ ਥੋੜੀ ਖੜਵੜੀ ਜਿਹੀ ਆ ਤੇ ਇਸ ਕਰਕੇ ਲੱਗਦਾ ਵਾ ਕਿ ਪਤਾ ਨਹੀਂ ਇਹਨਾਂ ਲੜ ਹੀ ਪੈਣਾ ਅੱਗੋਂ।
ਲੜ ਹੀ ਪੈਣਾ। ਅੱਗੇ ਭਾਜੀ ਵੈੜ ਘੱਲੀ ਆ, ਉਹਨੇ ਬੰਦੇ ਨੇ ਚਵਾਈ ਨਹੀਂ ਕੀਤੀ। ਮੈਂ ਉਹਨੂੰ ਕਿਹਾ, ਮੈਂ ਕਿਹਾ 7 ਕਿਲੋ ਦੁੱਧ ਵਾ ਵੀਰ, ਤੇ ਹੋ ਸਕਦਾ ਤੇਰੇ ਘਰ ਆਣ ਕੇ ਮਾੜਾ ਮੋਟਾ ਪਹੂ ਕਰੇ।
ਜੀ।
ਤੇ ਉਹਦਾ ਕਰਕੇ ਹੋ ਜਾਂਦਾ ਵਾ।
ਠੀਕ ਆ।
ਹੁਣ ਆਹ ਵੱਛੀ ਭਾਜੀ ਡਰਦੀ ਆ।
ਹਾਂਜੀ।
ਇਹਦਾ ਕਰਕੇ ਥੋੜਾ ਜਿਹਾ ਮਤਲਬ ਕਿਸੇ ਵੇਲੇ ਆਈ ਆ, ਕਿਸੇ ਨੇ ਘਰੋਂ ਨਹੀਂ ਕੱਢੀ ਵੈੜ।
ਕਰਨੀ ਵੀਰ ਜੀ ਗੱਲਬਾਤ ਕੋਈ?
ਗੱਲਬਾਤ ਇਹੋ ਹੀ ਆ ਵੀ ਜਿੱਦਾਂ ਕਹੋ ਮਰਵਾ ਦਿੰਦੇ।
ਕਿ ਧਾਰਾਂ ਮਰਵਾਉਣੀਆਂ? ਆਹ ਵੇਖੋ, ਬੱਚਾ ਲਾਤਾ ਵੀਰ ਨੇ ਤੇ ਮਾੜੀਆਂ ਧਾਰਾਂ ਮਰਾ ਕੇ ਇਹਦੀਆਂ ਦਿਖਾ ਦਿੰਨੇ ਆ ਵੈੜ ਦੀਆਂ। ਥਣ ਥੁਣ ਦਿਖਾ ਦਿੰਨੇ ਇੱਕ ਨਾ ਤੁਹਾਨੂੰ, ਚੈੱਕ ਕਰਾ ਦਿੰਨੇ ਆ। ਥਣਾਂ ਥੁਣਾਂ ਦੀ ਵਾਧ ਘਾਟ ਤੇ ਨਹੀਂ ਹੈਗੀ ਵੀਰ ਜੀ?
ਗੱਲ ਹੀ ਕੋਈ ਨਹੀਂ, ਉਹੋ ਜਿਹਾ ਪਹੂ ਲਈਦਾ ਹੀ ਨਹੀਂ ਆਪਾਂ। ਜੇ ਲਈਦਾ ਵੀ ਆ ਤੇ ਫਿਰ ਦੱਸ ਕੇ ਦਈਦਾ ਵਾ।
ਠੀਕ ਹੈ, ਠੀਕ ਹੈ।
ਕਿਉਂਕਿ ਜਿਹੜਾ ਸੂਇਆ ਸੋਇਆ ਡੰਗਰ ਉਹਦਾ ਤੇ ਭਾਜੀ ਝੂਠ ਹੀ ਕੋਈ ਨਹੀਂ ਆ।
ਭਾਜੀ, ਇੱਕ ਗੱਲ ਹੋਰ ਆ, ਜਿਹੜੀਆਂ ਗੱਲਾਂ ਆਪਾਂ ਕਰਦੇ ਆ ਨਾ, ਜਿੱਦਾਂ ਹੁਣ ਜਿਹਦਾ ਯਕੀਨ ਬਣ ਗਿਆ ਨਾ, ਤੇ ਅਗਲੀ ਵਾਰ ਉਹਨੇ ਤੁਹਾਡੇ ਕੋਲ ਧਾਰ ਵੀ ਨਹੀਂ ਮਾਰਨੀ ਜਿਹਨੇ ਪਹੂ ਖਰੀਦਣਾ ਆ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ। ਬਾਕੀ ਭਾਜੀ,
ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ।
ਵੀ ਹਜ਼ਾਰ ਖੰਡ ਅਗਲੇ ਕੋਲ ਵੱਧ ਮੰਗ ਕੇ ਲੈ ਲਓ, ਧੋਖਾ ਨਾ ਕਿਸੇ ਨਾਲ ਕਰੋ। ਗਾੜੀ ਪਤਾ ਨਹੀਂ ਅਗਲੇ ਦਾ ਪੈਸਾ ਕਿੱਦਾਂ ਬਣਿਆ ਹੋਣਾ ਗਰੀਬ ਦਾ।
ਜੀ, ਜੀ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ ਵਾ।
ਆਹ ਜਿਹੜਾ ਥਣ ਆ ਨਾ, ਮੱਝਾਂ ਨੂੰ ਲੱਗਾ ਹੁੰਦਾ ਭਾਜੀ।
ਹਾਂਜੀ, ਹਾਂਜੀ। ਇਹ ਸਾਰਾ ਹੀ ਆ ਕੇ ਗਾਜਰ ਵੀ ਆ ਤੇ ਨੋਕ ਵਾਲਾ ਵੀ ਆ ਤੇ ਜਿਹੜਾ ਮਰਜ਼ੀ ਸਮਝ ਲੇ ਕੋਈ।
ਹਾਂਜੀ। ਉਹ ਇਹ ਤਾਂ
ਬਾਕੀ ਭਾਜੀ ਗਾਂ ਹੁੰਦੀ ਆ ਥਣ ਦੀ।
ਥਣ ਦੀ।
ਜੇ ਚੂੰਡੀਆਂ ਨਾਲ ਚੋਣੀ ਪਈ ਤੇ ਫੇਰ ਫਾਇਦਾ ਵੀ ਕੀ ਹੋਇਆ? ਠੀਕ ਕਿ ਨਹੀਂ? ਬਸ ਪੁੱਤ।
ਚਵਾ ਸੋਹਣਾ ਲੱਗਾ ਵਾ ਵੈੜ ਨੂੰ।
ਪੋਲੀ ਰੂੰ ਵਰਗੀ। ਬਸ ਪੁੱਤ।
ਪਿਛਲੇ ਚੋਂ ਮਾਰ ਦੇ ਵੀਰ। ਭੂਰ ਛੱਟਾ ਕੋਈ ਨਹੀਂ ਹੈਗਾ ਕਿ ਹੈਗਾ ਵਾ?
ਨਾ, ਜੇ ਕੋਈ ਹੋਵੇ ਤੇ ਆਪਾਂ ਦੱਸ ਕੇ ਦਵਾਂਗੇ, ਇਦਾਂ ਥੋੜੀ ਦੇਣਾ ਮਾਲ।
ਠੀਕ ਆ ਜੀ, ਚਲੋ ਠੀਕ ਆ ਭਾਜੀ। ਤੇ ਬਾਕੀ ਆਹੀ ਦੋ ਵਹਿੜਾਂ ਸੇਲ ਕਰਨੀਆਂ, ਕਿਸੇ ਵੀਰ ਨੇ ਵੀ ਆਉਣਾ, ਆਪਣੀ ਦੋ ਟਾਈਮ ਦੀ ਚਵਾਈ ਕਰਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਜੀ, ਤਸੱਲੀ ਕਰਕੇ ਲੈ ਕੇ ਜਾਇਆ ਕਰੋ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।